ਆਓ, ਸ਼ਰਧਾ ਹੋਣੀ ਚਾਹੀਦੀ ਹੈ। ਬੰਦਾ ਉਸ ਵੇਲੇ ਗੁਰੂ ਦੀ ਸ਼ਰਨ ਵਿੱਚ ਆਉਂਦਾ, ਉਸ ਵੇਲੇ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਆਉਂਦਾ ਜਦੋਂ ਸੰਸਾਰ ਵੱਲੋਂ ਬਿਲਕੁਲ ਅੱਕ ਚੁੱਕਾ ਹੋਵੇ। ਜਿਤਨੇ ਕਿ ਵੀ ਆਪਾਂ ਬੈਠੇ ਹਾਂ, ਪਹਿਲਾਂ ਬੰਦਾ ਆਪਣਾ ਤਾਣ ਜ਼ਰੂਰ ਲਾਉਂਦਾ ਹੈ ਵੀ ਇੱਥੋਂ ਆਹ ਕਰਕੇ ਦੇਖ ਲਈਏ, ਉੱਥੇ ਜਾ ਕੇ ਦੇਖ ਲਈਏ, ਇੱਥੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਫਲਾਨੀ ਜਗ੍ਹਾ ਚੱਲ ਜਾਓ ਜੀ। ਬੰਦਾ ਉੱਥੇ ਉੱਥੇ ਤੁਰਦਾ ਰਹਿੰਦਾ, ਉਹ ਕਦੇ ਗੁਰੂ ਦੇ ਦਰ 'ਤੇ ਉਸ ਵੇਲੇ ਆਉਂਦਾ, ਅਵਰ ਨਾ ਸੂਝੈ ਦੂਜੀ ਠਾਹਰ ਹਾਰ ਪਰਿਓ ਤਉ ਦੁਆਰੀ। ਜਦੋਂ ਸਾਰਿਆਂ ਪਾਸਿਆਂ ਤੋਂ ਆਸਾਂ ਉਹਦੀਆਂ ਖਤਮ ਹੋ ਜਾਂਦੀਆਂ, ਉਹਨੂੰ ਕੁਝ ਨਹੀਂ ਪ੍ਰਾਪਤ ਹੁੰਦਾ, ਫਿਰ ਉਹਨੂੰ ਯਾਦ ਆਉਂਦੀ ਗੁਰੂ ਦੀ, ਫਿਰ ਉਹਨੂੰ ਯਾਦ ਆਉਂਦੀ ਹੈ ਆਪਣੇ ਮਹਾਂਪੁਰਸ਼ ਦੀ। ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ ਜੌਹਲਾਂ ਵਾਲੇ, ਸਾਧੂਆਂ ਦੀ ਦੁਨੀਆ ਦੇ ਵਿੱਚ ਧਰੂ ਤਾਰੇ ਵਾਂਗਰ ਉਹਨਾਂ ਦਾ ਨਾਮ ਚਮਕਦਾ ਹੈ। ਬਹੁਤ ਸ਼ਰਧਾਲੂ ਨੇ ਉਹਨਾਂ ਦੇ ਉਹਨਾਂ ਦੇ ਅਸਥਾਨ ਦੀ ਇੱਕ ਖਾਸੀਅਤ, ਇੱਕ ਨਹੀਂ ਬੇਅੰਤ ਬੇਅੰਤ ਖਾਸੀਅਤਾਂ ਨੇ। ਉੱਥੇ ਅੰਮ੍ਰਿਤਧਾਰੀ ਤੋਂ ਬਗੈਰ ਕੋਈ ਸਟੇਜ 'ਤੇ ਬੋਲ ਨਹੀਂ ਸਕਦਾ, ਕੋਈ ਹੋਵੇ। ਰਾਗੀ ਜਥੇ ਬਹੁਤ ਹੁੰਦੇ ਉੱਥੇ ਸੰਗਰਾਂਦ ਦੇ ਹਾਜ਼ਰੀ ਭਰਨ ਵਾਲੇ, ਇੱਕ ਇੱਕ ਸ਼ਬਦ ਦੀ ਹਾਜ਼ਰੀ ਭਰਨੀ ਹੁੰਦੀ, ਪੰਜ ਪੰਜ ਮਿੰਟ ਦਾ ਸਮਾਂ ਮਿਲਦਾ, ਵੱਧ ਸਮਾਂ ਨਹੀਂ ਲਾਉਣ ਦਿੰਦੇ, ਜਥੇ ਬਹੁਤ ਹੁੰਦੇ। ਜੇ ਕੋਈ ਮਰਿਆਦਾ ਦੇਖਣੀ ਆ, ਰੰਗ ਢੰਗ ਦੇਖਣਾ, ਜ਼ਰੂਰ ਉੱਥੇ ਦਰਸ਼ਨ ਕਰਨੇ ਚਾਹੀਦੇ। ਜਿਨ੍ਹਾਂ ਨੇ ਕੀਤੇ ਨੇ ਉਹ ਜਾਣਦੇ ਨੇ। ਲੰਗਰ ਦੀ ਘੰਟੀ ਜਿਹੜਾ ਸਮਾਂ ਰੱਖਿਆ ਡੇਢ ਦੋ ਵਜੇ ਦਾ, ਉੱਥੇ ਘੰਟੀ ਵੱਜ ਜਾਣੀ ਆ। ਇਹ ਨਹੀਂ ਵੀ ਹੁਣ ਫਲਾਨਾ ਬੁਲਾਰਾ ਆ ਗਿਆ ਤਾਂ ਹੋਰ ਲਾ ਦਿਓ ਸਮਾਂ, ਇਉਂ ਨਹੀਂ, ਪੂਰੀ ਮਰਿਆਦਾ ਦੇ ਨਾਲ ਅੰਮ੍ਰਿਤਧਾਰੀ ਤੁਹਾਨੂੰ ਉੱਥੇ ਸਾਰੇ ਦਿਸਣਗੇ। ਬਾਬਾ ਜੀ ਦਾ ਜੀਵਨ ਜਦੋਂ ਅਸੀਂ ਪੜ੍ਹਦੇ ਹਾਂ, ਬੇਅੰਤ ਬਖਸ਼ਿਸ਼ਾਂ ਰਹਿਮਤਾਂ ਪੜ੍ਹਨ ਦੇ ਨਾਲ ਹੀ ਮਿਲ ਜਾਂਦੀ। ਦਰਸ਼ਨ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਉਹ ਜਦੋਂ ਕਿਤੇ ਦਰਸ਼ਨ ਹੋ ਜਾਣ ਤਾਂ ਉਹ ਕਿਆ ਬਾਤਾਂ ਨੇ। ਉਹਨਾਂ ਦੇ ਸਮੇਂ ਦੇ ਵਿੱਚ ਹੁਣ ਉੱਥੇ ਮੌਜੂਦਾ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ ਨੇ, ਜਿਹੜੇ ਕਿਸੇ ਸਮੇਂ ਲੰਗਰਾਂ 'ਚ ਡਿਊਟੀ ਕਰਿਆ ਕਰਦੇ ਸੀ। ਸੇਵਾ ਦੇ ਨਾਲ ਹੀ ਬਖਸ਼ਿਸ਼ਾਂ ਰਹਿਮਤਾਂ ਮਰਤਬੇ ਮਿਲੇ ਨੇ, ਗੱਲਾਂ ਨਾਲ ਨਹੀਂ ਕਿਸੇ ਨੂੰ ਅੱਜ ਤੱਕ ਮਰਤਬਾ ਕੋਈ ਵੀ ਮਿਲਿਆ। ਅੰਦਰ ਸੇਵਾ ਭਾਵਨਾ ਸ਼ਰਧਾ ਆਪਣੇ ਮਹਾਂਪੁਰਸ਼ਾਂ 'ਤੇ ਗੁਰੂ 'ਤੇ ਹੋਵੇ, ਫਿਰ ਬੇਅੰਤ ਉਚਾਈਆਂ ਤੱਕ ਬੰਦਾ ਪਹੁੰਚਦਾ ਹੈ ਅਧਿਆਤਮਿਕ ਬਾਤ ਦੇ। ਬਾਬਾ ਜੀ ਦਾ ਦਰ ਘਰ ਐਸਾ, ਜਿਹੜਾ ਵੀ ਇੱਕ ਵਾਰੀ ਆਇਆ ਉਹ ਬਾਬਾ ਜੀ ਦਾ ਹੀ ਹੋ ਕੇ ਰਹਿ ਗਿਆ। ਬਾਬਾ ਜੀ ਨੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲਾਇਆ। ਸਾਧੂਆਂ ਦਾ ਇਹੀ ਕਰਮ ਹੈ। ਉਹਨਾਂ ਨੂੰ ਜਿਹੜਾ ਵੀ ਆ ਗਿਆ ਬਾਬਾ ਜੀ ਦੇ ਸੰਪਰਕ ਦੇ ਵਿੱਚ, ਮਹਾਂਪੁਰਸ਼ਾਂ ਨੇ ਬਚਨ ਕਰਨਾ, ਭਾਈ ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੋ, ਸਿੰਘ ਬਣੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਬੇਅੰਤ ਜੀਵਾਂ ਦਾ ਭਲਾ ਕਰਦੇ। ਅੱਜ ਬਾ-, ਅੱਜ ਬਾਬਾ ਅਜੀਤ ਸਿੰਘ ਜੀ ਮੌਜੂਦਾ ਮਹਾਂਪੁਰਖ ਨੇ, ਉਹ ਵੀ ਇਹੀ ਕਰਮ ਆਪਣਾ ਕਰਦੇ ਨੇ।
ਦਾਸ ਬੇਨਤੀ ਕਰ ਰਿਹਾ ਸੀ ਵੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਸ਼ਰਧਾ ਨੂੰ ਫਲ ਲੱਗਦਾ। ਇੱਕ ਕੋਈ ਗ੍ਰਸਤੀ ਜੋੜਾ, ਮਾਈ ਦੇ ਹੱਥਾਂ ਦੇ ਉੱਪਰ ਚਰਮ ਰੋਗ ਹੋ ਗਿਆ, ਚਮੜੀ ਦਾ ਰੋਗ। ਇੱਕ ਰੋਗ ਉਹ ਹੁੰਦੇ ਨੇ ਜਿਹੜੇ ਡਾਕਟਰੀ ਇਲਾਜ ਦੇ ਨਾਲ ਠੀਕ ਹੋ ਜਾਂਦੇ ਨੇ। ਇੱਕ ਰੋਗ ਉਹ ਹੁੰਦੇ ਨੇ ਜਿਨ੍ਹਾਂ ਨੂੰ ਕਰਮ ਰੋਗ ਕਿਹਾ ਜਾਂਦਾ, ਕਰਮ ਰੋਗ। ਉਹ ਗੁਰੂ ਮਹਾਰਾਜ ਦੀ ਔਰ ਮਹਾਂਪੁਰਸ਼ਾਂ ਦੀ ਕਿਰਪਾ ਤੋਂ ਬਗੈਰ ਨਹੀਂ ਹਟਦਾ ਹੁੰਦਾ। ਜਿੰਨਾ ਮਰਜ਼ੀ ਜੋ ਡਾਕਟਰ ਲਾ ਲੈਣ, ਜਿਹੜਾ ਕਰਮ ਰੋਗ ਆ ਉਹਨੂੰ ਨੂੰ ਕੋਈ ਹਟਾ ਨਹੀਂ ਸਕਦਾ ਸਿਵਾਏ ਗੁਰੂ ਤੋਂ, ਸਿਵਾਏ ਮਹਾਂਪੁਰਸ਼ਾਂ ਤੋਂ। ਉਸ ਜੋੜੇ ਨੇ ਬੇਅੰਤ ਦਵਾਈਆਂ ਖਾਧੀਆਂ, ਬੇਅੰਤ ਡਾਕਟਰਾਂ ਦੇ ਕੋਲ ਗਏ, ਪਰ ਕੋਈ ਗੱਲ ਨਾ ਬਣੀ। ਰੋਗ ਸਾਡੇ ਪਿਤਾ ਜੀ ਨੂੰ ਵੀ ਸੀ, ਅੱਖ ਨਹੀਂ ਸੀ ਠੀਕ ਹੁੰਦੀ, ਬਹੁਤ ਜਗ੍ਹਾ ਘੁੰਮੇ, ਬੜੇ ਬੜੇ ਡਾਕਟਰ, ਅੰਮ੍ਰਿਤਸਰ, ਪਟਿਆਲਾ, ਜਿੱਥੇ ਵੀ ਉਹਨਾਂ ਦੇ ਨਾਲ ਵਾਰਤਾਲਾਪ। ਇੱਕ ਦਿਨ ਮੇਰੇ ਨਾਲ ਬਚਨ ਕਰਨ ਲੱਗੇ ਅਤੇ ਮੈਂ ਕਿਹਾ ਵੀ ਤੁਹਾਨੂੰ ਇਹ ਰੋਗ ਨਹੀਂ ਹਟਣਾ। ਕਹਿੰਦੇ ਕੀ ਹੋਇਆ? ਮੈਂ ਕਿਹਾ ਇਹ ਕਰਮ ਰੋਗ ਆ ਕੋਈ, ਇਹ ਡਾਕਟਰ ਤੁਸੀਂ ਬੜਿਆਂ ਬੜਿਆਂ ਕੋਲ ਚਲੇ ਗਏ ਆ, ਬੜੀ ਆਪਣੀ ਤੁਸੀਂ ਵਾਹ ਲਾ ਲਈ ਆ, ਇਹ ਨਹੀਂ ਐਸਾ ਹੀ ਹੋਇਆ। ਅੱਖ ਬਦਲਾਈ, ਥੋੜ੍ਹਾ ਸਮਾਂ ਠੀਕ ਰਹੀ, ਮੁੜ ਕੇ ਉਹ ਖਰਾਬ ਹੋ ਗਈ, ਬੰਦ ਇੱਕ ਅੱਖ ਤੋਂ ਹੀ ਦਿਸਦਾ ਰਿਹਾ ਜਿੰਨਾ ਚਿਰ ਉਹ ਰਹੇ। ਜੇ ਕੋਈ ਗੁਰੂ ਮਹਾਂਪੁਰਸ਼ਾਂ ਦੀ ਸ਼ਰਨ ਲੈ ਲਈਏ ਫਿਰ ਉਹ ਕਿਰਪਾ ਕਰ ਦਿੰਦੇ, ਦਿਆਲੂ ਕਿਰਪਾਲੂ। ਖੈਰ ਉਹ ਜੋੜਾ ਸਾਰੇ ਸਾਰੇ ਪਾਸਿਆਂ ਤੋਂ ਜਦੋਂ ਜਾ ਕੇ ਅੱਕ ਗਿਆ, ਹਾਰ ਗਿਆ, ਕਿਸੇ ਨੇ ਦੱਸਿਆ ਵੀ ਮਹਾਂਪੁਰਸ਼ ਜੌਹਲਾਂ ਵਾਲੇ ਬਾਬਾ ਬਸੰਤ ਸਿੰਘ ਜੀ, ਉਹਨਾਂ ਦੇ ਸ਼ਰਨ ਵਿੱਚ ਜਾਓ। ਜਾਇਓ ਭਾਵਨਾ ਦੇ ਨਾਲ, ਭਾਵਨਾ ਤੋਂ ਬਗੈਰ ਕੁਝ ਨਹੀਂ ਪ੍ਰਾਪਤ ਹੋਣਾ ਸੀ। ਸਾਧੂ ਧਨ ਦਾ ਭੁੱਖਾ ਨਹੀਂ ਹੁੰਦਾ, ਸਾਧੂ ਕਿਸੇ ਹੋਰ ਸੁਗਾਤ ਦਾ ਭੁੱਖਾ ਨਹੀਂ ਹੁੰਦਾ, ਉਹ ਤਾਂ ਸ਼ਰਧਾ ਦਾ ਹੀ ਭੁੱਖਾ, ਉਹ ਪ੍ਰੇਮ ਦਾ ਹੀ ਭੁੱਖਾ ਹੁੰਦਾ। ਉਹ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਹੀ ਵੱਸ ਆਉਂਦਾ ਹੁੰਦਾ। ਹੋਰ ਦਿਖਾਵੇ ਨਾਲ ਸਾਧੂ ਗੁਰੂ ਮਹਾਂਪੁਰਸ਼ ਇਹ ਵੱਸ ਨਹੀਂ ਆਇਆ ਕਰਦੇ। ਜਿੰਨੀ ਮਰਜ਼ੀ ਇਹਨਾਂ ਕੋਲ ਮਾਇਆ ਤੁਸੀਂ ਸਿੱਟ ਦਿਓ ਲਿਆ ਕੇ, ਜੋ ਮਰਜ਼ੀ ਇਹਨਾਂ ਨੂੰ ਹੋਰ ਪਦਾਰਥ ਦੇ ਦਿਓ, ਇਹ ਨਹੀਂ ਰੀਝਿਆ ਕਰਦੇ। ਇਹ ਤਾਂ ਇਹਨਾਂ ਦੇ, ਇਹ ਤਾਂ ਮਾਇਆ ਤਾਂ ਦਾਸੀ ਹੁੰਦੀ ਇਹਨਾਂ ਦੀ। ਸ਼ਰਧਾ ਨਾਲ ਜਦੋਂ ਆਵਾਂਗੇ ਉਹ ਸਭ ਕੁਝ ਬਖਸ਼ ਦਿੰਦੇ ਨੇ। ਹੁਣ ਇਹਨਾਂ ਨੇ ਸ਼ਰਧਾ ਬਣਾਈ ਵੀ ਮਹਾਂਪੁਰਸ਼ਾਂ ਦੇ ਕੋਲ ਜਾਣਾ, ਸਾਡੇ 'ਤੇ ਕਿਰਪਾ ਕਰ ਦੇਣ, ਸਾਡਾ ਇਹ ਰੋਗ ਜਿਹੜਾ ਚਰਮ ਰੋਗ, ਚਮੜੀ ਦਾ ਰੋਗ ਆ, ਹੱਥਾਂ 'ਤੇ ਹੋਇਆ, ਇਹ ਹਟ ਜਾਵੇ। ਉਹ ਮਾਤਾ ਦੀ, ਮਾਈਆਂ ਦੀ ਸ਼ਰਧਾ ਬਹੁਤ ਹੁੰਦੀ, ਭਾਈ ਲੋਕਾਂ ਨਾਲੋਂ ਮਾਈ ਲੋਕਾਂ ਦੀ ਸ਼ਰਧਾ ਜ਼ਿਆਦਾ ਹੁੰਦੀ। ਭਰੋਸਾ ਜਿੱਥੇ ਵੀ ਇਹਨਾਂ ਨੇ ਕਰ ਲਿਆ ਇੱਕ ਦਫਾ, ਫਿਰ ਹਟਦੀਆਂ ਨਹੀਂ ਪਿੱਛੇ। ਗੁਰੂ ਸਾਹਿਬ 'ਤੇ ਆ ਗਿਆ, ਫਿਰ ਪਿੱਛੇ ਨਹੀਂ ਹਟਦੀ। ਇਹਨਾਂ ਦਾ ਬਹੁਤ ਪ੍ਰਤਾਪ ਆ ਸੇਵਾ ਦੇ ਵਿੱਚ ਵੀ, ਹਰ ਪਾਸੇ ਗੁਰੂ ਘਰ ਦੇ ਵਿੱਚ। ਮਾਈ ਨੇ ਸ਼ਰਧਾ ਬਣਾਈ, ਦੋਵੇਂ ਜੋੜੇ ਜੋੜੀ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਈ। ਹਾਲੇ ਬੇਨਤੀ ਕਰਨੀ ਸੀ ਵੀ ਮਹਾਰਾਜ ਵੀ ਆ ਇਸ ਕਰਕੇ ਅਸੀਂ ਆਏ ਹਾਂ। ਜਦੋਂ ਜਾ ਕੇ ਨਮਸਕਾਰ ਕੀਤੀ, ਕਹਿੰਦੇ ਉੱਥੇ ਸੇਵਾ ਚੱਲਦੀ ਸੀ।
ਮਿੱਟੀ ਪਾਉਣ ਦੀ ਸੇਵਾ ਸੀ, ਕੋਈ ਸੜਕ ਵਗੈਰਾ ਬਣਦੀ ਸੀ, ਕੋਈ ਹੋਰ ਵੀ ਕੰਮ ਚੱਲਦਾ ਸੀ। ਜਾ ਕੇ ਜਦੋਂ ਨਮਸਕਾਰ ਕੀਤੀ ਤਾਂ ਮਹਾਂਪੁਰਸ਼ਾਂ ਨੇ ਹੁਕਮ ਕਰ ਦਿੱਤਾ, ਕਹਿੰਦੇ ਜਾਓ ਭਾਈ, ਉਹ ਸੇਵਾ ਚੱਲਦੀ, ਜਾ ਕੇ ਸੇਵਾ ਕਰੋ। ਉਹ ਗੁਰਮੁਖ ਪਿਆਰੇ ਨੂੰ ਕਿਹਾ, ਬੀਬੀ ਵੱਲ, ਉਹਨੇ ਬੀਬੀ ਵੱਲ ਦੇਖਿਆ, ਕਹਿੰਦੇ ਹਾਂ ਮਾਤਾ ਬੀਬਾ ਤੁਸੀਂ ਵੀ ਜਾਓ। ਮਹਾਂਪੁਰਸ਼ ਕਹਿਣ ਲੱਗੇ ਜਾਓ ਜਾ ਕੇ ਉੱਥੇ ਟੋਕਰੀ ਢੋਵੋ, ਸੇਵਾ ਕਰੋ, ਗੁਰੂ ਘਰ ਸੇਵਾ ਜਾ ਕੇ ਚੱਲਦੀ। ਐਵੇਂ ਨਹੀਂ ਕਿਹਾ ਸਾਧ ਸੰਗਤ ਜੀ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਸੰਗ ਤੇ ਸੇਵਾ ਕਰਕੇ ਮਾਣ ਪਾਈਦਾ, ਸੰਗ ਤੇ ਸੇਵਾ ਕਰਕੇ ਮਾਣ ਪਾਈਦਾ। ਸੰਗ ਤੇ ਸੇਵਾ ਕਰਕੇ ਮਾਣ ਪਾਈਦਾ, ਸੰਗ ਤੇ ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ ਜੀ, ਦੂਰ ਹੁੰਦੇ ਦੁਖੜੇ। ਸੇਵਾ ਕਰਕੇ ਮਾਣ ਪਾਈਦਾ ਜੀ, ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਮਹਾਂਪੁਰਸ਼ਾਂ ਨੇ ਬਚਨ ਕਰਤਾ ਵੀ ਜਾਓ ਭਾਈ, ਜਾ ਕੇ ਸੇਵਾ ਕਰੋ, ਸੇਵਾ ਚੱਲਦੀ ਹੈ। ਹੁਣ ਉਹ ਮਾਤਾ ਦੇਖਣ ਲੱਗੀ ਵੀ ਸੇਵਾ, ਹੱਥਾਂ 'ਤੇ ਰੋਗ ਚਮੜੀ ਦਾ ਹੋਇਆ, ਡਾਕਟਰ ਨੇ ਕਿਹਾ ਸੀ ਵੀ ਇਹਨੂੰ ਕੋਈ ਮਿੱਟੀ ਨਾ ਲੱਗ ਜਾਵੇ, ਇਹਨੂੰ ਬੜਾ ਸਾਂਭ ਕੇ ਰੱਖਣਾ। ਆਪਾਂ ਸਾਰੇ ਜਾਣਦੇ ਹਾਂ, ਚਮੜੀ ਦਾ ਕੋਈ ਵੀ ਰੋਗ ਹੋਵੇ, ਕੋਈ ਜ਼ਖਮ ਵਗੈਰਾ ਹੋਵੇ, ਅਸੀਂ ਮਿੱਟੀ ਨਹੀਂ ਲੱਗਣ ਦਿੰਦੇ। ਹੁਣ ਬਚਨ ਹੋ ਗਿਆ ਮਹਾਂਪੁਰਸ਼ਾਂ ਦਾ ਵੀ ਬੀਬਾ ਤੂੰ ਵੀ ਜਾ, ਜਾ ਕੇ ਸੇਵਾ ਕਰ, ਮਿੱਟੀ ਦੀ ਸੇਵਾ ਚੱਲਦੀ। ਹੁਣ ਬਚਨ ਮੋੜਿਆ ਨਹੀਂ ਸੀ ਜਾ ਸਕਦਾ, ਸ਼ਰਧਾ ਧਾਰ ਕੇ ਆਏ ਸੀ। ਜਦੋਂ ਗਏ, ਜੋ ਵੀ ਸੇਵਾ ਚੱਲਦੀ ਸੀ ਮਿੱਟੀ ਦੀ, ਤਾਂ ਸਾਧ ਸੰਗਤ ਨਾਲ ਦੀ ਨਾਲ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਸੇਵਾ ਕਰਦੇ। ਸਾਡਾ ਤਾਂ ਹੋਰ ਸੁਭਾਅ ਨਾ, ਅਸੀਂ ਗੱਲਾਂ ਕਰੀਦੀਆਂ, ਪ੍ਰਸ਼ਾਦੇ ਬਣਾਉਂਦੇ ਵੀ, ਹੋਰ ਵੀ ਪਾਸੇ ਜਦੋਂ ਸਾਡਾ ਸੁਭਾਅ ਆ, ਪਰ ਉੱਥੇ ਸਤਿਨਾਮ ਬਹੁਤ ਜਗ੍ਹਾ 'ਤੇ ਸਤਿਨਾਮ ਵਾਹਿਗੁਰੂ ਦਾ ਬੀਬੀਆਂ ਜਾਪ ਕਰਦੀਆਂ, ਭਾਈ ਜਾਪ ਕਰਦੇ ਨੇ, ਸੇਵਾ ਨਾਲੇ ਉਹ ਸੇਵਾ ਕਰੀ ਜਾਂਦੇ, ਦੋਨੇ ਕੰਮ ਹੋਈ ਜਾਂਦੇ, ਸਿਮਰਨ ਵੀ ਹੋਈ ਜਾਂਦਾ। ਹੁਣ ਉਹ ਲਹਾਂਡਾ ਕਹਿ ਲਓ, ਤਸਲਾ ਕਹਿ ਲਓ, ਚੱਕ ਕੇ ਮਿੱਟੀ ਢੋਣ ਲੱਗ ਪਏ। ਉਹ ਵੀ ਜਿਵੇਂ ਬਾਕੀ ਸੰਗਤ ਸੇਵਾ ਕਰਦੀ ਸੀ, ਨਾਲੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੀ ਜਾਂਦੇ ਨੇ। ਕਈ ਦਫਾ ਅਸੀਂ ਕਹਿ ਦਿੰਦੇ ਲਓ ਜੀ ਆਹ ਸਤਿਨਾਮ ਵਾਹਿਗੁਰੂ ਹੀ ਆ, ਇਹ ਨਹੀਂ। ਮਹਾਰਾਜ ਨੇ ਬਹੁਤ ਬਖਸ਼ਿਸ਼ ਇਸ ਜਾਪ ਦੇ ਉੱਪਰ, ਵਾਹਿਗੁਰੂ ਦੇ ਅੱਖਰਾਂ ਦੇ ਉੱਪਰ ਛੱਤੀ ਯੁੱਗ ਦਾ ਮਹਾਰਾਜ ਨੇ ਦੱਸਿਆ ਹੈ, ਇੱਕ ਇੱਕ ਅੱਖਰ 'ਤੇ ਨੌ ਨੌ ਯੁੱਗ ਦਾ ਜਾਪ ਮਹਾਰਾਜ ਨੇ। ਇਹ ਬਹੁਤ, ਇਹਨੂੰ ਮਹਾਮੰਤਰ ਕਹਿੰਦੇ ਨੇ।
ਇਹਦੇ ਵਿੱਚ ਬਹੁਤ ਸ਼ਕਤੀ ਹੈ ਸਾਧ ਸੰਗਤ। ਛੋਟੇ ਅੱਖਰ ਲੱਗਦੇ ਨੇ, ਰਾਮ ਦਾ ਨਾਮ ਵੀ ਛੋਟਾ ਲੱਗਦਾ, ਕਹਿਣਾ ਦੋ ਅੱਖਰ ਹੀ ਆ, ਇਹ 'ਚ ਕੀ ਆ। ਜਿੰਨਾ ਚਿਰ ਪੂਰਾ ਭਰ ਕੇ ਕੋਈ ਸਾਨੂੰ ਪੇਪਰ ਲਿਖ ਕੇ ਨਾ ਦੇਵੇ ਵੀ ਤੂੰ ਜਾ ਕੇ ਡੋਲੇ 'ਤੇ ਬੰਨ੍ਹ ਲਈ, ਉਨਾ ਚਿਰ ਯਕੀਨ ਨਹੀਂ ਆਉਂਦਾ। ਇਹ ਦੋ ਅੱਖਰ ਹੀ ਲਿਖੇ ਸੀ, ਪੱਥਰ ਤਾਰੇ। ਹੋਰ ਵੀ ਤੇਰਾ ਏਕ ਨਾਮ ਤਾਰੇ ਸੰਸਾਰ। ਹੁਣ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਨੇ, ਨਾਲੇ ਉਹ ਮਿੱਟੀ ਢੋਂਦੇ ਨੇ। ਹੁਣ ਮਿੱਟੀ ਹੱਥਾਂ 'ਤੇ ਵੀ ਲੱਗਣੀ ਜਦੋਂ ਆਪਾਂ ਸੇਵਾ ਕਰਦੇ ਮਿੱਟੀ ਦੀ। ਸਮਾਂ ਬੀਤਿਆ, ਪਤਾ ਨਹੀਂ ਲੱਗਾ ਕਿਹੜੇ ਕਿਹੜਾ ਸਮਾਂ, ਕਿੰਨਾ ਸਮਾਂ ਲੰਘ ਗਿਆ ਸਤਿਨਾਮ ਵਾਹਿਗੁਰੂ ਕਰਦੇ ਸੇਵਾ ਕਰਦਿਆਂ ਨੂੰ। ਇੱਧਰ ਫੇਰ ਪ੍ਰਸ਼ਾਦੇ ਦੀ ਘੰਟੀ ਹੋ ਗਈ ਵੀ ਸਾਰੀ ਸੰਗਤ ਭਾਈ ਸੇਵਾ ਕਰਦੀ, ਹੁਣ ਪ੍ਰਸ਼ਾਦਾ ਛਕ ਲਓ, ਹੱਥ ਮੂੰਹ ਧੋ ਲਓ ਆਪਣੇ ਆ ਕੇ। ਹੁਣ ਜਦੋਂ ਸੇਵਾ ਕਰਦਿਆਂ ਨੂੰ ਸਮਾਂ ਬੀਤਿਆ, ਪ੍ਰਸ਼ਾਦੇ ਦੀ ਘੰਟੀ ਹੋਈ, ਸਾਰੇ ਆਪੋ ਆਪਣੇ ਜੋ ਉਹਨਾਂ ਦੇ ਤਸਲੇ ਸੀ, ਕਹੀਆਂ ਸੀ, ਰੱਖ ਕੇ ਹੱਥ ਧੋ ਕੇ, ਪੈਰ ਧੋ ਕੇ ਪੰਗਤ ਵਿੱਚ ਬੈਠੀ ਜਾਣ। ਜਦੋਂ ਹੁਣ ਇਹ ਜੋੜੇ ਦੀ ਵਾਰੀ ਆਈ, ਭਾਈ ਨੇ ਵੀ ਹੱਥ ਪੈਰ ਧੋਤੇ। ਜਦੋਂ ਮਾਤਾ ਹੱਥ ਪੈਰ ਧੋਣ ਲੱਗੀ, ਬੀਬੀ ਹੱਥ ਪੈਰ ਧੋਣ ਲੱਗੀ, ਮਨ ਵਿੱਚ ਆਇਆ, ਮਨਾ ਡਾਕਟਰਾਂ ਨੇ ਕਿਹਾ ਸੀ ਵੀ ਮਿੱਟੀ ਨਾ ਲੱਗਣੀ ਚਾਹੀਦੀ, ਨਹੀਂ ਤੇਰੇ ਇਹ ਤੇਰੇ ਹੱਥ ਹੋਰ ਖਰਾਬ ਹੋ ਜਾਣਗੇ। ਪਰ ਜਦੋਂ ਉਹ ਡਰਦੀ ਡਰਦੀ ਨੇ ਹੱਥ ਧੋਤੇ, ਹੱਥ ਧੋਂਦੀ ਗਈ, ਕੀ ਦੇਖਦੀ ਜਦੋਂ ਹੱਥ ਬਿਲਕੁਲ ਸਾਫ਼ ਹੋ ਗਏ ਤਾਂ ਉੱਥੇ ਰੋਗ ਦਾ ਕੋਈ ਨਾਮੋ ਨਿਸ਼ਾਨ ਹੀ ਹੈ ਨਹੀਂ। ਉਹ ਮਿੱਟੀ ਨੇ ਦਵਾਈ ਦਾ ਕੰਮ ਕੀਤਾ। ਜਿਹੜਾ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੇ ਜਿਹੜੇ ਬਚਨ ਨੇ ਨਾ, ਉਹ ਪਰਮੇਸ਼ਰ ਦੇ ਬਚਨ ਹੋਇਆ ਕਰਦੇ ਨੇ, ਕਿਉਂਕਿ ਪ੍ਰਭ ਜੀ ਬਸ ਹੈ ਸਾਧ ਕੀ ਰਸਨਾ। ਸਾਡੀ ਤੁਹਾਡੀ ਰਸਨਾ ਤੇ ਥੋੜ੍ਹਾ ਬਸਣਾ ਪਰਮਾਤਮਾ, ਸਾਧੂ ਦੀ ਰਸਨਾ ਤੇ, ਕਿਉਂਕਿ ਅੱਠੇ ਪਹਿਰ ਉਹ ਭਜਨ ਦੇ ਵਿੱਚ ਹੀ ਰਹਿੰਦੇ ਨੇ। ਐਸਾ ਉਹ ਨਾਮ ਜਪਦੇ ਜਪਦੇ ਪਰਮੇਸ਼ਰ ਦਾ ਰੂਪ ਹੋ ਜਾਂਦੇ ਨੇ। ਉਹਨਾਂ ਦੀ ਰਸਨਾ ਤੇ ਫਿਰ ਪਰਮੇਸ਼ਰ ਦਾ ਵਾਸਾ ਹੁੰਦਾ। ਉਹ ਜਿਹਨੂੰ ਜੋ ਭਜਨ ਕਰਦੇ ਨੇ ਉਹ ਸੱਤ ਹੀ ਆ। ਬੇਸ਼ੱਕ ਸੰਸਾਰ ਦੀਆਂ ਨਜ਼ਰਾਂ ਦੇ ਵਿੱਚ ਉਹ ਇਉਂ ਆ ਵੀ ਜੇ ਮਿੱਟੀ ਲੱਗ ਗਈ ਤਾਂ ਇਹ ਤਾਂ ਖਰਾਬ ਹੋ ਜਾਣਾ, ਜਰਮ ਫੈਲ ਜਾਣਗੇ, ਪਰ ਕੰਮ ਉਲਟ ਹੁੰਦਾ ਮਹਾਂਪੁਰਸ਼ਾਂ ਦੇ ਦਰ 'ਤੇ ਜਾ ਕੇ। ਜਦੋਂ ਹੱਥ ਧੋਤੇ ਦੇਖਿਆ ਵੀ ਉਹ ਚਰਮ ਦਾ ਰੋਗ, ਜਿਹੜਾ ਚਮੜੀ ਦਾ ਰੋਗ, ਹੱਥ ਇੱਕਦਮ ਸਾਫ਼ ਹੋ ਗਏ, ਮਨ ਵਿੱਚ ਖੁਸ਼ੀ। ਉਹ ਆਪਾਂ ਜਾਣਦੇ ਆ ਵੀ ਜਿਹੜਾ ਰੋਗੀ ਹੋਵੇ ਨਾ, ਜਦੋਂ ਉਹਦਾ ਰੋਗ ਠੀਕ ਹੋ ਜਾਵੇ, ਉਹਦੇ ਅੰਦਰਲੀ ਖੁਸ਼ੀ ਨੂੰ ਫਿਰ ਰੋਗੀ ਜਾਣਦਾ, ਅਸੀਂ ਤੁਸੀਂ ਨਹੀਂ ਜਾਣ ਸਕਦੇ। ਉਹਦਾ ਮਨ ਬੜਾ ਆਨੰਦ ਹੋ ਗਿਆ, ਖੁਸ਼ ਹੋ ਗਿਆ। ਜਾ ਕੇ ਪ੍ਰਸ਼ਾਦਾ ਛਕਿਆ, ਘਰ ਵਾਲੇ ਨੂੰ ਫਿਰ ਦੱਸਿਆ ਵੀ ਆਹ ਦੇਖ ਸਾਰਾ ਰੋਗ ਜਾਂਦਾ ਰਿਹਾ। ਮਹਾਂਪੁਰਸ਼ਾਂ ਨੇ ਕਿਰਪਾ ਕਰ ਦਿੱਤੀ, ਉਹਨਾਂ ਦੇ ਬਚਨਾਂ ਨੇ ਐਸੀ ਬਖਸ਼ਿਸ਼ ਰਹਿਮਤ ਕੀਤੀ, ਉਹ ਸਦਾ ਲਈ ਜੌਹਲਾਂ ਵਾਲੇ ਮਹਾਂਪੁਰਖਾਂ ਦੇ ਸੇਵਕ ਬਣ ਗਏ।
ਮਹਾਂਪੁਰਸ਼ਾਂ ਨੇ ਫਿਰ ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਸੀ ਵੀ ਭਾਈ ਸੰਗਰਾਂਦ ਦੀ ਸੰਗਰਾਂਦ ਖੰਡੇ ਬਾਟੇ ਦੀ ਪੌਲ ਛਕਾਈ ਜਾਂਦੀ ਆ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੋ, ਦਸ਼ਮੇਸ਼ ਪਿਤਾ ਦੇ ਪੁੱਤਰ ਧੀਆਂ ਬਣੋ। ਖਾਲੀ ਨਹੀਂ ਜਾਂਦਾ ਕੋਈ ਵੀ ਮਹਾਂਪੁਰਸ਼ਾਂ ਦੇ ਦਰ ਤੋਂ ਆ ਕੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਮਹਾਂਪੁਰਸ਼ਾਂ ਦੇ ਅਸਥਾਨ ਤੋਂ ਕਦੇ ਕੋਈ ਵੀ ਖਾਲੀ ਨਹੀਂ ਗਿਆ। ਜਿਹੜਾ ਖਾਲੀ ਮੁੜਿਆ ਨਾ, ਜੇ ਆ ਕੇ ਕਵੇ ਵੀ ਮੈਂ ਫਲਾਨੀ ਜਗ੍ਹਾ ਗਿਆ ਸੀ, ਮੈਨੂੰ ਕੋਈ ਮਿਲਿਆ ਨਹੀਂ, ਉਹਦੀ ਭਾਵਨਾ 'ਚ ਫਰਕ ਹੋਊ। ਲਾਈਟ ਜਗਦੀ ਆ, ਲਾਈਟ ਜਗਦੀ ਆ, ਦਿਸਦੀ ਆ, ਜਿਹਦੀ ਨਿਗਾਹ ਘੱਟ ਹੋਊਗੀ ਨਾ ਉਹਨੂੰ ਇਹ ਮੱਧਮ ਦਿਸਣੀ ਆ, ਜਾਂ ਬਿਲਕੁਲ ਹੀ ਬੰਦ ਹੋਊ ਉਹਨੂੰ ਕਹਿਣਾ ਮੈਨੂੰ ਤਾਂ ਦਿਸਦਾ ਕੁਛ ਨਹੀਂ। ਸਾਡੇ 'ਚ ਫਰਕ ਹੋਊ, ਸਾਡੀ ਭਾਵਨਾ 'ਚ ਫਰਕ ਹੋਊ, ਗੁਰੂ ਮਹਾਂਪੁਰਸ਼ਾਂ ਦੀ ਕਿਰਪਾ 'ਚ ਕਦੀ ਫਰਕ ਨਹੀਂ ਹੋਇਆ ਕਰਦਾ। ਔਰ ਉਹਦੇ ਚਰਮ ਦਾ ਰੋਗ, ਚਮੜੀ ਦਾ ਰੋਗ ਦੂਰ ਹੋ ਗਿਆ ਜਿੱਥੇ ਉਹ ਮਹਾਂਪੁਰਸ਼ਾਂ ਦੇ ਨਾਲ ਜੁੜੇ, ਮਹਾਂਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਦੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਇਸ ਲਈ ਆਪਣੀ ਸ਼ਰਧਾ ਜਿਹੜੀ ਉਹ ਬਣਾ ਕੇ ਰੱਖੀਏ ਮਹਾਂਪੁਰਸ਼ਾਂ ਤੇ, ਧੰਨ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੇ, ਕਿਉਂਕਿ ਮਹਾਰਾਜ ਕਹਿੰਦੇ ਨੇ ਖਾਲੀ ਕੋਈ ਮੁੜਿਆ ਨਾ ਸੰਤਾਂ ਦੇ ਦਰ ਤੋਂ ਆ ਕੇ, ਖਾਲੀ ਕੋਈ ਮੁੜਦਾ ਨਾ ਸੰਤਾਂ ਦੇ ਦਰ ਤੋਂ ਆ ਕੇ। ਖਾਲੀ ਕੋਈ ਮੁੜਦਾ ਨਾ ਸੰਤਾਂ ਦੇ ਦਰ ਤੋਂ ਆ ਕੇ, ਖਾਲੀ ਕੋਈ ਮੁੜਦਾ ਨਾ ਸੰਤਾਂ ਦੇ ਦਰ ਤੋਂ ਆ ਕੇ। ਸੰਤਾਂ ਦੇ ਦਰ ਤੋਂ ਆ ਕੇ, ਸੰਤਾਂ ਦੇ ਦਰ ਤੋਂ ਆ ਕੇ, ਸੰਤਾਂ ਦੇ ਦਰ ਤੋਂ ਆ ਕੇ, ਸੰਤਾਂ ਦੇ ਦਰ ਤੋਂ ਆ ਕੇ। ਹਾਂ ਸੰਤਾਂ ਦੇ ਦਰ ਤੋਂ ਆ ਕੇ, ਸੰਤਾਂ ਦੇ ਦਰ ਤੋਂ ਆ ਕੇ।
ਖਾਲੀ ਕੋਈ ਮੁੜਦਾ ਨਾ ਸੰਤਾਂ ਦੇ ਦਰ ਤੋਂ ਆ ਕੇ, ਖਾਲੀ ਕੋਈ ਮੁੜਦਾ ਨਾ ਜੀ ਸੰਤਾਂ ਦੇ ਦਰ ਤੋਂ ਆ ਕੇ। ਐਸਾ ਦਰ, ਐਸਾ ਘਰ ਗੁਰੂ ਨਾਨਕ ਦਾ, ਉਹਨਾਂ ਦੇ ਮਹਾਂਪੁਰਸ਼ਾਂ ਦਾ। ਪਰਿਵਾਰ ਵਾਲਿਆਂ ਨੇ ਵੀ ਸ਼ੁਕਰਾਨਾ ਕਰ ਰਹੇ ਨੇ ਪਰਿਵਾਰ ਵਾਲੇ ਇਸ ਸਥਾਨ ਦਾ, ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨਾਂ ਦੇ। ਉਹ ਜੋੜਾ ਐਸਾ ਪਰਿਵਾਰ ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ, ਉਸ ਸਥਾਨ ਦੇ ਨਾਲ ਜੁੜਿਆ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਕੇ। ਜਿਹੜਾ ਇੱਕ ਵਾਰੀ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਚਲਾ ਗਿਆ ਨਾ, ਉਹ ਫਿਰ ਇਉਂ ਦਰ ਦਰ ਦੇ ਸਵਾਦ ਨਹੀਂ ਫਿਰ ਦੇਖਦਾ ਫਿਰਦਾ ਵੀ ਅੱਜ ਉੱਥੇ ਜਾ ਕੇ ਦੇਖੀਏ, ਅੱਜ ਉੱਥੇ ਵੀ ਦੇਖੀਏ, ਇੱਕ ਦਾ। ਕਿਉਂਕਿ ਸਾਰੀ ਗੱਲ ਹੀ ਆਪਣੇ ਇੱਕ ਤੋਂ ਹੀ ਸ਼ੁਰੂ ਹੁੰਦੀ ਆ ਵੀ ਇੱਕ ਓੰਕਾਰ। ਜਿੱਥੇ ਵੀ ਤੁਸੀਂ ਜਾਂਦੇ ਹੋ, ਜਿੱਥੇ ਵੀ ਤੁਸੀਂ ਜੁੜੇ ਹੋ, ਉਹ ਮਹਾਂਪੁਰਸ਼ਾਂ ਨੇ ਤੁਹਾਨੂੰ ਗੁਰਬਾਣੀ ਦੇ ਲੜ ਲਾਉਣਾ। ਉਹ ਸਦਾ ਲਈ ਉਸ ਦਰ ਘਰ ਦੇ ਹੀ ਹੋ ਕੇ ਰਹਿ ਗਏ, ਕੋਈ ਖਾਲੀ ਨਹੀਂ ਮੁੜਿਆ। ਮੁੜਦਾ ਜਿਹਦੀ ਭਾਵਨਾ 'ਚ ਫਰਕ ਹੈ, ਜਿਹੜਾ ਕਹਿੰਦਾ ਜੇ ਇੱਥੋਂ ਨਾ ਮਿਲਿਆ ਹੁਣ ਹੋਰ ਕਿਤੋਂ ਦੇਖ ਲਵਾਂਗੇ, ਟਰਾਈ ਕਰ ਲਵਾਂਗੇ, ਉਹ ਇਸ ਕਰਕੇ ਉਹ ਪਹਿਲਾਂ ਹੀ ਆਪਣੀ ਉਹਦੀ ਭਾਵਨਾ 'ਚ ਹੀ ਫਰਕ ਪੈ ਜਾਂਦਾ ਹੈ। ਇੱਕ ਰੋਮ ਦਾ ਦੂਤ ਆਇਆ ਸੀ ਦਿੱਲੀ ਦਰਬਾਰ ਦੇ ਵਿੱਚ ਔਰੰਗਜ਼ੇਬ ਦੇ ਕੋਲ, ਕਿਸੇ ਕੰਮ ਲਈ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਸ਼ੋਭਾ ਸੁਣੀ। ਉਹ ਸਮਾਂ ਜਿਹੜਾ ਸੀ ਨਾ, ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਤਾ ਗੁਰਗੱਦੀ 'ਤੇ ਸੁਭਾਏਮਾਨ ਸੀ। ਗੁਰੂ ਨਾਨਕ ਦੇ ਘਰ ਦੀ ਮਹਿਕ ਬਹੁਤ ਸੰਸਾਰ ਦੇ ਕੋਨੇ-ਕੋਨੇ 'ਤੇ ਫੈਲੀ ਹੋਈ ਹੈ। ਹਰ ਕੋਈ ਚਾਹੁੰਦਾ ਉਸ ਸਮੇਂ ਵੀ, ਅੱਜ ਵੀ ਆ ਵੀ ਗੁਰੂ ਨਾਨਕ ਦੇ ਦਰ ਘਰ ਦੀ ਜਿਹੜੀ ਮਹਿਮਾ ਆ। ਸ੍ਰੀ ਦਰਬਾਰ ਸਾਹਿਬ ਆਪਾਂ ਜਾਂਦੇ ਹਾਂ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਹੋਰਨਾਂ ਸੂਬਿਆਂ ਤੋਂ ਵੀ ਆਉਂਦੇ ਨੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਦਰ ਦੇ ਉੱਪਰ ਨਤਮਸਤਕ ਹੁੰਦੇ ਨੇ, ਆ ਕੇ ਝੋਲੀਆਂ ਅੱਡ ਕੇ ਆਉਂਦੇ ਨੇ। ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ, ਸ਼ਰਧਾ ਦੇ ਨਾਲ ਜਿਹੜਾ ਆਉਂਦਾ ਹੈ। ਇਹ ਵੀ ਆਇਆ, ਆਇਆ ਕਿਸੇ ਕੰਮ ਸੀ ਆਪਣੇ ਰਾਜ ਦੇ। ਫਿਰ ਇਹਨੇ ਗੁਰੂ ਨਾਨਕ ਦੇ ਘਰ ਦੀ ਮਹਿਮਾ ਸੁਣੀ ਹੋਈ ਸੀ। ਮਹਾਰਾਜ ਰੋਮ ਦੇ ਵਿੱਚ ਵੀ ਗਏ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ, ਕਾਰੂ ਬਾਦਸ਼ਾਹ ਦੇ ਨਾਲ ਉੱਥੇ ਮਿਲਾਪ ਹੋਇਆ ਸੀ।
ਬੜੇ ਉਹ ਨਿਰਦਈ ਲੋਕ ਸੀ ਉਹ ਉੱਥੇ ਦੀ ਧਰਤੀ ਦੇ। ਉਹ ਗੁਰਮੁਖ ਪਿਆਰੇ ਸਾਨੂੰ ਮਿਲੇ ਸੀ, ਉਹ ਦੱਸਦੇ ਸੀ, ਉਹ ਕਹਿੰਦੇ ਲੋਕ ਕਹਿੰਦੇ ਵੀ ਜੇ ਗੁਰੂ ਨਾਨਕ ਸਾਹਿਬ ਇਸ ਧਰਤੀ 'ਤੇ ਨਾ ਆਉਂਦੇ ਤਾਂ ਕਿੱਥੇ ਇਹਨਾਂ ਦੇ ਹਿਰਦੇ ਇਤਨੇ ਨਰਮ ਹੋਣੇ ਸੀ ਬਾਅਦ ਵਿੱਚ। ਵੀ ਮਹਾਰਾਜ ਜਿੱਥੇ ਵੀ ਗਏ ਉਹਨਾਂ ਨੇ ਸ਼ਾਂਤ।